ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਭਰਵਾ ਭਿੰਡੀ ਦੀ ਸਬਜ਼ੀ। ਇਸ ਤਰੀਕੇ ਨਾਲ ਭਿੰਡੀ ਬਣਾ ਕੇ ਦੇਖੋ, ਬਹੁਤ ਹੀ ਸਵਾਦਿਸ਼ਟ ਬਣਦੀ ਹੈ ਭਿੰਡੀ। ਭਿੰਡੀਆਂ ਨੂੰ ਧੋ ਕੇ ਤੇ ਚੰਗੇ ਤਰੀਕੇ ਨਾਲ ਸੁਕਾ ਕੇ ਦੋਨਾਂ ਸਾਈਡ ਤੇ ਡੰਡੀਆਂ ਜਿਹੜੀਆਂ ਰਿਮੂਵ ਕਰ ਦੇਣੀਆਂ ਨੇ ਤੇ ਉਸ ਤੋਂ ਬਾਅਦ ਅਸੀਂ ਇਸ ਤਰੀਕੇ ਨਾਲ ਕੱਟ ਲਗਾ ਦੇਣੇ ਨੇ। ਸਾਰੀਆਂ ਭਿੰਡੀਆਂ ਵਿੱਚ ਇਸ ਤਰੀਕੇ ਨਾਲ ਕੱਟ ਲਗਾ ਦੇਣੇ ਨੇ। ਜੇ ਕੋਈ ਖਰਾਬ ਭਿੰਡੀ ਹੈ ਤਾਂ ਉਹਨੂੰ ਸਾਈਡ ਤੇ ਰੱਖ ਦੇਵਾਂਗੇ। ਹੁਣ ਭਿੰਡੀਆਂ ਦੇ ਵਿੱਚ ਮਸਾਲਾ ਭਰਨ ਵਾਸਤੇ ਅਸੀਂ ਮਸਾਲਾ ਤਿਆਰ ਕਰ ਲਵਾਂਗੇ। ਬਾਉਲ ਦੇ ਵਿੱਚ ਮੈਂ ਲਏ ਨੇ ਦੋ ਛੋਟੇ ਚਮਚ ਹਲਦੀ ਪਾਊਡਰ, ਡੇਢ ਛੋਟਾ ਚਮਚ ਮੈਂ ਲਿਆ ਹੈ ਲਾਲ ਮਿਰਚ ਪਾਊਡਰ ਤੇ ਡੇਢ ਚਮਚ ਮੈਂ ਲਿਆ ਹੈ ਨਮਕ ਦਾ। ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਿਹੜਾ ਐਡ ਕਰ ਸਕਦੇ ਹੋ, ਘੱਟ ਜਾਂ ਵੱਧ। ਅੱਧਾ ਚਮਚ ਅਸੀਂ ਹੁਣ ਐਡ ਕਰਾਂਗੇ ਦੇਗੀ ਮਿਰਚ ਪਾਊਡਰ ਤੇ ਇੱਕ ਚਮਚ ਮੈਂ ਐਡ ਕਰ ਰਹੀ ਹਾਂ ਅਮਚੂਰ ਪਾਊਡਰ। ਅੱਧਾ ਚਮਚ ਮੈਂ ਐਡ ਕੀਤਾ ਹੈ ਕਾਲੀ ਮਿਰਚ ਪਾਊਡਰ। ਇਹ ਸਾਡਾ ਹੋਮਮੇਡ ਗਰਮ ਮਸਾਲਾ ਹੈ ਤੇ ਅਸੀਂ ਇੱਕ ਚਮਚ ਜਿਹੜਾ ਹੈ ਗਰਮ ਮਸਾਲੇ ਦਾ ਐਡ ਕਰ ਦਵਾਂਗੇ। ਇਹਨਾਂ ਮਸਾਲਿਆਂ ਨੂੰ ਆਪਾਂ ਬਹੁਤ ਹੀ ਵਧੀਆ ਮਿਕਸ ਕਰ ਲੈਣਾ ਹੈ। ਤੁਸੀਂ ਚਾਹੋ ਤੇ ਭਿੰਡੀ ਦੇ ਵਿੱਚ ਸੁੱਕਾ ਮਸਾਲਾ ਵੀ ਭਰ ਸਕਦੇ ਹੋ, ਪਰ ਇਹਦੇ ਵਿੱਚ ਮੈਂ ਥੋੜਾ ਜਿਹਾ ਤੇਲ ਪਾ ਕੇ ਤੇ ਥੋੜਾ ਜਿਹਾ ਗਿੱਲਾ ਕਰ ਲਵਾਂਗੀ। ਜੇ ਅਸੀਂ ਭਿੰਡੀਆਂ ਦੇ ਵਿੱਚ ਸੁੱਕਾ ਮਸਾਲਾ ਭਰਦੇ ਹਾਂ ਤਾਂ ਭਿੰਡੀਆਂ ਦੇ ਵਿੱਚੋਂ ਬਾਹਰ ਆਣਾ ਸ਼ੁਰੂ ਹੋ ਜਾਂਦਾ ਹੈ ਤੇ ਇਸ ਲਈ ਮੈਂ ਥੋੜਾ ਜਿਹਾ ਤੇਲ ਪਾ ਰਹੀ ਹਾਂ। ਤੇਲ ਪਾਉਣ ਤੋਂ ਬਾਅਦ ਇੱਕ ਵਾਰੀ ਮਸਾਲੇ ਨੂੰ ਬਹੁਤ ਹੀ ਵਧੀਆ ਮਿਕਸ ਕਰ ਲਵਾਂਗੇ। ਤੁਸੀਂ ਚਾਹੋ ਤੇ ਚਮਚ ਦੇ ਨਾਲ ਵੀ ਕਰ ਸਕਦੇ ਹੋ, ਪਰ ਮੈਂ ਹੱਥ ਉੱਤੇ ਹਲਕਾ ਜਿਹਾ ਤੇਲ ਲਗਾ ਕੇ ਤੇ ਫਿਰ ਇਸ ਨੂੰ ਮਿਕਸ ਕੀਤਾ ਹੈ। ਇਸ ਨਾਲ ਜਿਹੜੀ ਹੱਥਾਂ ਤੇ ਮਿਰਚ ਨਹੀਂ ਲੱਗੇਗੀ। ਇਸ ਤਰੀਕੇ ਨਾਲ ਜੇ ਮਸਾਲਾ ਤੁਸੀਂ ਤਿਆਰ ਕਰੋਗੇ, ਭਿੰਡੀ ਦੇ ਵਿੱਚੋਂ ਕਦੇ ਵੀ ਬਾਹਰ ਨਹੀਂ ਆਊਗਾ ਤੇ ਜਿਹੜੀ ਮਸਾਲਾ ਭਿੰਡੀ ਆ ਨਾ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਏਗੀ। ਟਰਾਈ ਕਰਕੇ ਜ਼ਰੂਰ ਦੇਖਿਓ। ਤੇ ਹੁਣ ਤੁਸੀਂ ਦੇਖ ਸਕਦੇ ਹੋ ਮਸਾਲਾ ਜਿਹੜਾ ਨਾ ਬਹੁਤ ਹੀ ਵਧੀਆ ਤਿਆਰ ਹੋ ਚੁੱਕਾ ਹੈ। ਤੇ ਹੁਣ ਜੋ ਭਿੰਡੀਆਂ ਅਸੀਂ ਕੱਟ ਕੇ ਰੱਖੀਆਂ ਹੋਈਆਂ ਸੀ ਤੇ ਉਹਦੇ ਵਿੱਚ ਮਸਾਲਾ ਜਿਹੜਾ ਥੋੜਾ ਥੋੜਾ ਫਿਲ ਕਰ ਦਵਾਂਗੇ। ਤੇ ਕੜਾਈ ਦੇ ਵਿੱਚ ਗਰਮ ਹੋਣ ਲਈ ਤੇਲ ਰੱਖ ਦਵਾਂਗੇ ਤੇ ਇਸ ਤਰੀਕੇ ਨਾਲ ਜਿੰਨੀਆਂ ਵੀ ਭਿੰਡੀਆਂ ਦੇ ਵਿੱਚ ਮਸਾਲਾ ਅਸੀਂ ਫਿਲ ਕਰਕੇ ਰੱਖ ਲਵਾਂਗੇ। ਤੇਲ ਹੁਣ ਬਹੁਤ ਹੀ ਵਧੀਆ ਗਰਮ ਹੋ ਚੁੱਕਾ ਹੈ ਤੇ ਇਹਦੇ ਵਿੱਚ ਅਸੀਂ ਭਿੰਡੀਆਂ ਐਡ ਕਰ ਦਵਾਂਗੇ। ਤੇ ਭਿੰਡੀਆਂ ਐਡ ਕਰਨ ਤੋਂ ਬਾਅਦ ਜੋ ਵੀ ਮਸਾਲਾ ਬਚਿਆ, ਅਸੀਂ ਉਹ ਉਹਦੇ ਉੱਪਰ ਪਾ ਦਵਾਂਗੇ।
ਭਿੰਡੀਆਂ ਨੂੰ ਤੇਲ ਦੇ ਵਿੱਚ ਹਲਕਾ ਜਿਹਾ ਫਰਾਈ ਕਰ ਲੈਣਾ ਹੈ। ਜੇ ਅਸੀਂ ਇਸ ਨੂੰ ਤੇਲ ਦੇ ਵਿੱਚ ਮਿਕਸ ਨਹੀਂ ਕਰਾਂਗੇ ਤੇ ਇਹਦੇ ਵਿੱਚ ਹਲਕੀ ਜਿਹੀ ਢੱਕਣ ਦੇ ਦੇ ਨਾਲ ਸਟੀਮ ਬਣ ਜਾਏਗੀ ਤੇ ਇਹਦੇ ਨਾਲ ਭਿੰਡੀਆਂ ਜਿਹੜੀਆਂ ਲੇਸ ਛੱਡਣਾ ਸ਼ੁਰੂ ਕਰ ਦਿੰਦੀਆਂ ਨੇ। ਤੇ ਤੇਲ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਅਸੀਂ ਤਿੰਨ ਚਾਰ ਪਿਆਜ਼ ਜਿਹੜੇ ਆ ਲੰਬੇ ਲੰਬੇ ਸਲਾਈਸ ਦੇ ਵਿੱਚ ਕੱਟ ਕੇ ਤੇ ਉੱਪਰੋਂ ਐਡ ਕਰ ਦਵਾਂਗੇ। ਪਿਆਜ਼ ਐਡ ਕਰਨ ਤੋਂ ਬਾਅਦ ਜੋ ਮਸਾਲਾ ਬਚਿਆ ਸੀ ਉਹ ਮੈਂ ਐਡ ਕਰ ਦਿੱਤਾ ਇਸ ਦੇ ਉੱਪਰ ਤੇ ਢੱਕਣ ਲਗਾ ਕੇ ਸਿਮ ਗੈਸ ਕਰ ਦਵਾਂਗੇ ਤੇ ਇਸ ਨੂੰ ਆਰਾਮ ਨਾਲ ਸੌਫਟ ਹੋਣ ਤੱਕ ਪਕਾਵਾਂਗੇ। ਵਿੱਚੋਂ ਵਿੱਚੋਂ ਹਿਲਾਉਂਦੇ ਜ਼ਰੂਰ ਰਵਾਂਗੇ, ਕਿਤੇ ਉਹ ਕੱਚੀ ਕਿਤੇ ਉਹ ਪੱਕੀ ਨਾ ਭਿੰਡੀ ਰਹਿ ਜਾਵੇ, ਇਸ ਲਈ ਆਪਾਂ ਵਿੱਚੋਂ ਵਿੱਚੋਂ ਹਿਲਾਉਂਦੇ ਰਵਾਂਗੇ ਇੱਕ ਦੋ ਵਾਰ। ਤੇ ਫਿਰ ਦੁਬਾਰਾ ਅਸੀਂ ਢੱਕਣ ਦੇ ਕੇ ਇਸ ਨੂੰ ਸਿਮ ਗੈਸ ਤੇ ਪਕਾ ਲਵਾਂਗੇ। ਤੇ ਭਿੰਡੀ ਸਾਡੀ ਜਿਹੜੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਭਿੰਡੀਆਂ ਨੇ ਜਿੰਨਾ ਵੀ ਤੇਲ ਉਹ ਛੱਡਣਾ ਸ਼ੁਰੂ ਕਰ ਦਿੱਤਾ ਹੈ। ਤੇ ਭਿੰਡੀਆਂ ਨੂੰ ਤੁਸੀਂ ਪਰਾਂਠੇ ਜਾਂ ਰੋਟੀ ਦੇ ਨਾਲ ਸਰਵ ਕਰੋ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਨੇ। ਤੁਸੀਂ ਮੈਨੂੰ ਇਹ ਕਮੈਂਟ ਕਰਕੇ ਦੱਸਣਾ ਹੈ ਕਿ ਜੇ ਫਰਾਈ ਸਬਜ਼ੀਆਂ ਦੇ ਵਿੱਚ ਥੋੜਾ ਬਹੁਤਾ ਤੇਲ ਬਚ ਵੀ ਜਾਵੇ ਤਾਂ ਉਹਦਾ ਤੁਸੀਂ ਕੀ ਇਸਤੇਮਾਲ ਕਰਦੇ ਹੋ। ਜੇ ਰੈਸਿਪੀ ਤੁਹਾਨੂੰ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਿਊ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।